ਮੈਂ ਇਹ ਵਿਸ਼ਾ ਤੁਹਾਡੇ ਨਾਲ ਤਾਂ ਸ਼ੁਰੂ ਕੀਤਾ ਕਿਉਂਕਿ ਇੱਥੇ ਟੀਚਰ ਸਾਹਿਬਾਨ ਮੌਜੂਦ ਨੇ ਜਾਂ ਸਟੂਡੈਂਟ ਵਿਦਿਆਰਥੀ ਮੌਜੂਦ ਨੇ ਤੇ ਬੱਚਿਆਂ ਦੇ ਪੇਰੈਂਟਸ ਵੀ ਆਏ, ਮਾਪੇ ਆਏ, ਕਿਉਂਕਿ ਸਕੂਲ ਦੇ ਵਿੱਚੋਂ ਜੇ ਸੰਸਾਰੀ ਵਿੱਦਿਆ ਸਿੱਖੀ ਜਾਏਗੀ ਫਿਰ ਨਾਲ ਨਾਲ ਪਰਮਾਰਥੀ ਵਿੱਦਿਆ ਦਾ ਹੋਣਾ ਜ਼ਰੂਰੀ ਹੈ। ਸੰਸਾਰੀ ਵਿੱਦਿਆ ਦਾ ਸਿਲੇਬਸ ਜਿਹੜਾ ਸਾਲ ਬਾਅਦ, ਦੋ ਸਾਲਾਂ ਬਾਅਦ, ਚੌਂ ਸਾਲਾਂ ਬਾਅਦ ਬਦਲ ਜਾਂਦਾ, ਪਰ ਜਿਹੜਾ ਪਰਮਾਰਥੀ ਸਿਲੇਬਸ ਆ ਇਹ ਬਦਲਦਾ ਨਹੀਂ ਹੈ। ਜ਼ਮਾਨਾ ਬਦਲ ਜਾਂਦਾ, ਪਰਮਾਰਥੀ ਸਿਲੇਬਸ ਨਹੀਂ ਬਦਲਿਆ। ਜਪਜੀ ਸਾਹਿਬ ਸਾਡੇ ਸਿਲੇਬਸ ਦਾ ਪਹਿਲਾ ਪਾਠ ਹੈ, ਬਦਲੇ ਨਹੀਂ। ਜਿਸ ਦਿਨ ਤੋਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਰਤਾਰਪੁਰ ਰਾਵੀ ਦਰਿਆ ਦੇ ਪਰਲੇ ਕੰਢੇ ਬਾਹਰ ਦਾ ਇਲਾਕਾ, ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ, ਜਿਸ ਦਿਨ ਤੋਂ ਉੱਥੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋਇਆ ਸਿਲੇਬਸ ਬਦਲਿਆ ਨਹੀਂ। ਰਾਤ ਦਾ ਵੀ ਇਸ ਤਰ੍ਹਾਂ ਹੀ ਹੈ, ਸੋਦਰ ਆਰਤੀ ਗਾਵੀਐ। ਦੁਨਿਆਵੀ ਜਿਹੜੀ ਵਿੱਦਿਆ ਹੈ ਇਹਦਾ ਸਿਲੇਬਸ ਬਦਲਦਾ ਰਹਿੰਦਾ ਹੈ ਤੇ ਇਸ ਸਿਲੇਬਸ ਨੂੰ ਪੜ੍ਹਨ ਵਾਲੇ ਇਨਸਾਨ ਵੀ ਬਦਲਦੇ ਰਹਿੰਦੇ ਨੇ। ਦੇਖਿਆ ਤੁਸਾਂ, ਜਦੋਂ ਬੱਚਾ ਪੜ੍ਹਦਾ, ਬੱਚਾ ਬਿਲਕੁਲ ਕੋਰਾ ਕਾਗਜ਼ ਹੁੰਦਾ, ਰੱਬ ਰੂਪ ਹੁੰਦਾ। ਹੌਲੀ ਹੌਲੀ ਸਿਲੇਬਸ ਪੜ੍ਹਦਿਆਂ ਪੜ੍ਹਦਿਆਂ ਤੇ ਜਵਾਨੀ ਦੇ ਦੌਰ ਚ ਆਉਂਦਾ, ਉਹਦੇ ਖਿਆਲਾਤ ਬਦਲ ਜਾਂਦੇ। ਜਦੋਂ ਉਹ ਮੁਸ਼ੱਕਤ ਕਰਕੇ ਮੰਨ ਲਓ ਕਿਸੇ ਗਜ਼ਟਡ ਆਫੀਸਰ ਬਣ ਕੇ ਬਹਿੰਦਾ, ਉਦੋਂ ਉਹਦੇ ਖਿਆਲਾਤ ਬਦਲ ਜਾਂਦੇ ਨੇ। ਬਹੁਤ ਸਾਰੇ ਸੱਜਣਾਂ ਦੇ ਖਿਆਲਾਤ ਬਦਲ ਗਏ ਨੇ, ਰਿਸ਼ਵਤਖੋਰ ਹੋ ਗਏ ਨੇ, ਰਿਸ਼ਵਤਖੋਰ ਹੋ ਗਏ ਨੇ। ਬਹੁਤ ਸਾਰੇ ਲੋਕ ਜਿਹੜੇ ਨੇ ਪੜ੍ਹੇ ਲਿਖੇ ਸੂਝਵਾਨ ਗਜ਼ਟਡ ਆਫੀਸਰ ਰੈਂਕ ਦੇ ਬੰਦੇ ਜਿਹੜੇ ਨੇ, ਨਾਲ ਨਾਲ ਉਹ ਜ਼ਾਲਮ ਰੂਪ ਵੀ ਧਾਰਨ ਕਰ ਗਏ। ਸਿਲੇਬਸ ਬਦਲਦਾ ਗਿਆ, ਇਸ ਬਦਲਦੇ ਸਿਲੇਬਸ ਨੂੰ ਪੜ੍ਹਨ ਵਾਲੇ ਲੋਕ ਵੀ ਬਦਲਦੇ ਗਏ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸੱਚਾ ਸਿਲੇਬਸ ਆ ਪਰਮਾਰਥ ਦਾ। ਉਹ ਇਹ ਸਿਲੇਬਸ ਪੜ੍ਹਨ ਵਾਲੇ ਜਿਹੜੇ ਨੇ ਸੰਸਾਰੀ ਤੌਰ ਤੇ ਬਦਲਦੇ ਆ, ਪਰਮਾਰਥ ਵਿੱਚ ਬਦਲ ਜਾਂਦੇ। ਪੁੱਤਰ ਮੱਥਾ ਉੱਥੇ ਟੇਕੀ ਦਾ ਹੁੰਦਾ, ਉੱਥੇ ਟੇਕ ਦੁਬਾਰਾ ਆਉਣਾ। ਹਾਂ, ਪਰਮਾਰਥ ਵਿੱਚ ਜਦੋਂ ਆਓਗੇ ਸੰਸਾਰ ਵਾਲੇ ਪਾਸਿਓਂ ਬਦਲ ਕੇ ਪਰਮਾਰਥ ਵਾਲੇ ਪਾਸੇ ਆਇਆ ਜਾਂਦਾ। ਤਾਂ ਮੈਂ ਬੇਨਤੀ ਕਰ ਰਿਹਾ ਸਾਂ ਕਿ ਇਹ ਵਿਸ਼ਾ ਛੇੜਨ ਦੀ ਕੀ ਲੋੜ ਪਈ, ਕਿਉਂਕਿ ਇੱਥੇ ਪੜ੍ਹਨ ਵਾਲੇ, ਪੜ੍ਹਾਉਣ ਵਾਲੇ ਤੇ ਇੱਕ ਖਰਚਾ ਲਾ ਕੇ ਪੜ੍ਹਾਉਣ ਵਾਲੇ, ਮਾਪੇ ਪੈਸਾ ਲਾ ਕੇ ਪੜ੍ਹਾਉਂਦੇ ਆ, ਟੀਚਰ ਜਿਹੜੇ ਆ ਉਹ ਆਪਣੀ ਤਨਦੇਹੀ ਨਾਲ ਬੱਚੇ ਨੂੰ ਪੜ੍ਹਾਉਂਦੇ। ਦੋ ਧਿਰਾਂ ਪੜ੍ਹਾ ਰਹੇ ਨੇ ਨਾ, ਇੱਕ ਤਾਂ ਮਾਂ ਪਿਓ ਪੜ੍ਹਵਾ ਰਹੇ ਨੇ ਵੀ ਐ ਪੈਸਾ ਦੇ ਕੇ ਪੜ੍ਹਾਈਏ, ਖਰਚਾ ਲੱਗੇ ਜਿੰਨਾ ਮਰਜ਼ੀ। ਪੇਰੈਂਟਸ ਵੀ ਪੜ੍ਹਾ ਰਹੇ ਨੇ ਤੇ ਟੀਚਰ ਸਾਹਿਬਾਨ ਪੜ੍ਹਾ ਰਹੇ ਨੇ। ਪੜ੍ਹਨ ਵਾਲੇ ਵਿਦਿਆਰਥੀ ਆ। ਤੇ ਇਹਦੇ ਨਾਲ ਨਾਲ ਜ਼ਰੂਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਨਾਵਾਂ ਰਾਗ ਹੈ ਜਿਹੜਾ, ਇਹਦੀ ਖਾਸੀਅਤ ਇਹ ਹੈ ਕਿ ਇਹਦੇ ਅੱਗੇ ਰਾਗ ਸ਼ਬਦ ਨਹੀਂ ਲਿਖਿਆ ਹੋਇਆ।
ਜਦੋਂ ਚੌਦਾਂ ਅੰਗ ਤੋਂ ਸ੍ਰੀ ਰਾਗ ਸ਼ੁਰੂ ਹੋਏਗਾ ਨਾ, ਉੱਥੇ ਪਾਠ ਲਿਖਿਆ ਆਏਗਾ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਜੇ ਮਾਝ ਸ਼ੁਰੂ ਹੋਏਗਾ, ਰਾਗ ਮਾਝ ਮਹੱਲਾ ਪਹਿਲਾ ਘਰ ਪਹਿਲਾ ਹੋਵੇ, ਤੀਜਾ ਦੂਜਾ ਜਿੰਨਾ ਵੀ ਚੱਲੇਗਾ। ਇਸੇ ਤਰ੍ਹਾਂ ਹੀ ਗੌੜੀ, ਰਾਗ ਗੌੜੀ, ਰਾਗ ਆਸਾ, ਰਾਗ ਗੂਜਰੀ। ਪਰ ਨਾਵੇਂ ਰਾਗ ਦੀ ਸ਼ੁਰੂਆਤ ਵਿੱਚ ਪਾਠ ਕੀ ਆਵੇਗਾ? ਸੋਰਠ ਮਹੱਲਾ ਪਹਿਲਾ। ਰਾਗ ਸੋਰਠ ਅੱਖਰ ਨਹੀਂ ਲਿਖਿਆ। ਸੋਰਠ ਰਾਗ ਦੀ ਸ਼ੁਰੂਆਤ ਵਿੱਚ ਰਾਗ ਸ਼ਬਦ ਨਹੀਂ ਹੈ, ਪਰ ਬਾ ਕਮਾਲ ਦੀ ਬਾਤ ਇਹ ਹੈ ਕਿ ਰਾਗ ਸੋਰਠ ਦੀ ਵਡਿਆਈ ਬਾਣੀ ਦੀ ਪੰਕਤੀ ਵਿੱਚ ਦਰਜ ਕੀਤੀ ਹੈ। ਸੋਰਠ ਸੋ ਰਸ ਪੀਜੀਏ ਕਬੂ ਨਾ ਫੀਕਾ ਹੋਏ। ਤੇ ਰਾਗ ਮਾਲਾ ਜ਼ਿਕਰ ਆਉਂਦਾ ਸੋਰਠ ਗੋਂਡ ਮਲਾਰੀ ਧੁਨੀ। ਜਿੱਥੇ ਰਾਗ ਦੀ ਵਿਦਵਤਾ ਸ਼ੁਰੂ ਹੋਈ, ਵਿਦਮਾਨ ਹੋਇਆ, ਉੱਥੇ ਰਾਗ ਦਾ ਜ਼ਿਕਰ ਨਹੀਂ ਕੀਤਾ। ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਘਰ ਦੀਆਂ ਬਰੀਕੀਆਂ ਨੇ, ਕੁੰਡੀਆਂ ਆਂਦੇ ਹੁੰਦੇ ਆ ਮਹਾਂਪੁਰਖ, ਜਿਹਨੂੰ ਆਪਾਂ ਕਹਿੰਦੇ ਆ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਆਧਾਰ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਮੱਝਾਂ ਗਾਵਾਂ ਰੱਖੀਆਂ ਨਾ, ਸਾਰੀ ਰਾਤ ਸਾਰਾ ਦਿਨ ਪਸ਼ੂ ਕੀ ਕਰਦਾ? ਜਦੋਂ ਪੱਠਾ ਦੱਥਾ ਪੈ ਗਿਆ, ਉਹਨੇ ਸਾਰਾ ਕੁਝ ਵਲ ਵਲ ਕੇ ਫਟਾਫਟ ਆਪਣਾ ਵੀ ਤੇ ਨਾਲ ਦੇ ਪਸ਼ੂ ਦਾ ਵੀ ਅੰਦਰ ਸੁੱਟ ਲੈਣਾ ਵੇ। ਪਸ਼ੂ ਨੇ, ਮੱਝ ਗਾਂ ਨੇ ਕਰਨਾ, ਜਿਹੜਾ ਵੀ ਇਹਦੇ ਕੋਲ ਪੱਠਾ ਦੱਥਾ ਆ ਗਿਆ, ਸੁੱਕਾ ਹੈ, ਗਿੱਲਾ ਹੈ ਜਾਂ ਜਿਵੇਂ ਵੀ ਖਲ ਦਲ ਹੈ, ਬਹੁਤ ਹੈ, ਤਾਂ ਉਹਨੇ ਸਾਰੀਆਂ ਸਾਰਾ ਜਿਹੜਾ ਪੱਠਾ ਦੱਥਾ ਇੱਕ ਅੰਦਰ ਸੁੱਟ ਲੈਣਾ। ਬਾਅਦ ਵਿੱਚ ਤੁਸਾਂ ਪਾਣੀ ਪਿਆ ਕੇ ਮਈਆਂ ਚੋ ਚਾ ਕੇ ਨਵਾ ਕੇ ਬਾਹਰ ਬੰਨ੍ਹ ਦੇਣੀਆਂ ਕਿਸੇ ਵਿਰਲੇ ਥਾਂ ਤੇ। ਉੱਥੇ ਬੈਠ ਕੇ ਫਿਰ ਪਸ਼ੂ ਨੇ, ਪਸ਼ੂ ਮਿਲਿਆ ਚੰਗਿਆਈਆਂ, ਉਸ ਪਸ਼ੂ ਦੇ ਵਿੱਚ ਫਿਰ ਇੱਕ ਚੰਗਿਆਈ ਮਿਲਦੀ ਹੈ ਕਿ ਉਹਨੇ ਖਾਧਾ ਹੋਇਆ ਖਾਣਾ ਜਿਹੜਾ ਉਹ ਦੁਬਾਰੇ ਪੇਟ ਵਿੱਚੋਂ ਲਿਆ ਕੇ ਜਬਾੜੇ 'ਚ ਲੈ ਆਉਣਾ। ਫਿਰ ਉਹਨੇ ਅਗਾਲੀ ਕਰਨਾ, ਤੁਸੀਂ ਜਗਾਲੀ ਕਹਿੰਦੇ ਸੀ, ਅਗਾਲੀ ਕਹਿ ਦਿੰਦੇ। ਫਿਰ ਉਹ ਖਾਧਾ ਹੋਇਆ ਖਾਣਾ ਉਹਨੇ ਅਗਾਲੀ ਕਰਨਾ, ਉਹਨੂੰ ਚਬਾ ਕੇ ਬਿਲਕੁਲ ਬਰੀਕ ਕਰਕੇ ਉਹਦਾ ਰਸ ਲੈਣਾ। ਇਹਨੂੰ ਭੁੰਜਣਾ ਕਹਿੰਦੇ ਆ। ਉਹਨੂੰ ਬੜੇ ਤਰੀਕੇ ਦੇ ਨਾਲ ਚਬਾ ਕੇ ਤੇ ਉਹਨੂੰ ਫਿਰ ਪਚਾ ਲੈਣਾ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਬਾਣੀ ਦਾ ਸਮੁੱਚਾ ਭੰਡਾਰਾ ਪਹਿਲਾਂ ਗੁਰਸਿੱਖ ਨੇ ਕੰਨਾਂ ਰਾਹੀਂ ਸੁਣਨਾ, ਜ਼ੁਬਾਨ ਰਾਹੀਂ ਜਪਣਾ, ਫਿਰ ਇਕੱਲੇ ਤੁਰਦੇ ਫਿਰਦਿਆਂ ਜਿੱਥੇ ਵੀ ਸਮਾਂ ਮਿਲੇ ਤਾਂ ਉਸ ਸ਼ਬਦ ਦੀ ਵਿਚਾਰ ਕਰਨੀ। ਜੇ ਕੋ ਖਾਵੈ ਜੇ ਕੋ ਭੁੰਚੈ, ਫਿਰ ਉਹਨੂੰ ਪਚਾਉਣਾ ਆ। ਜਿਹੜਾ ਰਸ ਮਿਲ ਜਾਏ, ਜਿਹੜੀ ਗਿਆਨ ਦੀ ਦਾਤ ਜਾਂ ਬਰਾਗ ਦੀ ਦਾਤ ਮਿਲ ਜਾਏ, ਫਿਰ ਉਹਨੂੰ ਛੁਪਾ ਕੇ ਰੱਖਣਾ।
ਪਸ਼ੂ ਬਾਹਰ ਤਾਂ ਨਹੀਂ ਖਾਣਾ ਸੁੱਟਦਾ, ਉਹਨੂੰ ਅੰਦਰ ਹੀ ਅੰਦਰੋਂ ਕੱਢ ਲੈਂਦਾ, ਚਬਾ ਲੈਂਦਾ, ਵਾਪਸ ਫਿਰ ਲਾ ਲੈਂਦਾ। ਇਸੇ ਤਰ੍ਹਾਂ ਮਹਾਰਾਜ ਨੇ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਉਸ ਦਾ ਉਧਾਰੋ।